ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਦਿਨ ਬੜਾ ਹੀ ਖੁਸ਼ੀਆਂ ਦਾ ਹੈ। ਸੋ ਕਿਉਂਕਿ ਇੱਕ ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਆ ਤਾਂ ਅਲੱਗ ਜਿਹੀ ਖੁਸ਼ੀ ਹੁੰਦੀ ਆ ਤੇ ਇਹਦੇ ਨਾਲ ਅਲੱਗ ਜਿਹੇ ਸੁਪਨੇ ਇਨਸਾਨ ਦੇਖਦਾ ਹੈ ਕਿ ਆਹ ਸਾਲ ਸਾਡਾ ਖੁਸ਼ੀਆਂ ਦਾ ਹੋਵੇ, ਅਸੀਂ ਇਹਦੇ ਵਿੱਚ ਤਰੱਕੀ ਕਰੀਏ ਤੇ ਇਹਦੇ ਵਿੱਚ ਸਾਡੇ ਦਿਨ ਬਦਲ ਜਾਣ। ਸੋ ਪਰਮਾਤਮਾ ਹਮੇਸ਼ਾ ਹੀ ਉਹਨਾਂ ਰੂਹਾਂ ਦੇ ਅੰਗ ਸੰਗ ਹੁੰਦਾ ਹੈ। ਚੇਂਜ ਤਾਂ ਬਹੁਤ ਜ਼ਿੰਦਗੀ ਵਿੱਚ ਸਾਲ ਦੇ ਵਿੱਚ ਆਉਂਦਾ ਹੈ, ਪਰ ਅਸੀਂ ਉਹਨਾਂ ਗੱਲਾਂ 'ਤੇ ਗੌਰ ਨਹੀਂ ਕਰਦੇ। ਸੋ ਪਹਿਲਾਂ ਤਾਂ ਇੱਥੇ ਮੁਬਾਰਕਬਾਦ ਜੀ ਆਪ ਸਭ ਨੂੰ ਕਿ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਆਪ ਸਭ ਨੂੰ। ਸੋ ਮਾਲਕ ਤੁਹਾਨੂੰ ਸੇਵਾ ਦਾ ਫਲ ਬਖਸ਼ੇ, ਆਪਣੇ ਚਰਨਾਂ ਨਾਲ ਲਾ ਕੇ ਰੱਖੇ, ਤਾਂ ਤੁਸੀਂ ਸੇਵਾ ਕਰਦੇ ਰਹੋ ਤੇ ਉਹ ਮਾਲਕ ਦੀਆਂ ਦਾਤਾਂ ਨੂੰ ਹਾਸਲ ਵੀ ਕਰਦੇ ਰਹੋ ਜੀ। ਸੋ ਮਾਲਕ ਕਿਰਪਾ ਆਪ ਸਭ ਤੇ ਬਣਾ ਕੇ ਰੱਖੇ ਜੀ, ਜਿੰਨੀਆਂ ਵੀ ਰੂਹਾਂ ਇਸ ਵੀਡੀਓ ਨੂੰ ਸੁਣ ਰਹੀਆਂ ਆ ਤੇ ਚੈਨਲ ਦੇ ਨਾਲ ਜੁੜੀਆਂ ਹੋਈਆਂ ਹੈ ਜੀ। ਸੋ ਸੇਵਾ ਤੋਂ ਬਗੈਰ ਇਹ ਜ਼ਿੰਦਗੀ ਜੋ ਹੈ ਅਧੂਰੀ ਹੈ। ਸੇਵਾ ਨਹੀਂ ਤਾਂ ਇਹ ਜ਼ਿੰਦਗੀ ਵੀ ਕਿਸੇ ਕੰਮ ਦੀ ਨਹੀਂ ਹੈ, ਕਿਉਂਕਿ ਪਰਮਾਤਮਾ ਤੋਂ ਬਗੈਰ ਬਹੁਤ ਅਧੂਰਾ ਹੈ ਇਨਸਾਨ। ਸੋ ਜਿਹੜਾ ਇਹਨਾਂ ਗੱਲਾਂ ਨੂੰ ਸਮਝ ਲੈਂਦਾ ਹੈ ਤੇ ਉਹਦੇ ਮਨ ਦੇ ਜੋ ਵੀ ਖਿਆਲ ਇੱਧਰ ਉੱਧਰ ਦੀ ਭਟਕਣਾ ਹੈ, ਉਹ ਖਤਮ ਹੋ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰਦੇ ਸੀ ਕਿ ਬਹੁਤ ਤਰ੍ਹਾਂ ਦੇ ਸੁਪਨੇ ਇਨਸਾਨ ਦੇਖਦਾ ਹੈ ਕਿ ਇਸ ਸਾਲ ਦੇ ਵਿੱਚ ਸਾਡੇ ਦਿਨ ਫਿਰ ਜਾਣਗੇ, ਇਸ ਸਾਲ ਦੇ ਵਿੱਚ ਅਸੀਂ ਦੁੱਖਾਂ ਤੋਂ ਛੁਟਕਾਰਾ ਪਾ ਲਵਾਂਗੇ, ਸੋ ਮਾਲਕ ਦੀ ਕਿਰਪਾ ਹੋ ਜਾਵੇਗੀ। ਕੋਈ ਇਹੋ ਜਿਹਾ ਵਿਸ਼ਵਾਸ ਬਣਾਉਂਦਾ ਹੈ, ਕੋਈ ਵੈਸੇ ਹੀ ਮਨ ਵਿੱਚ ਇਹ ਖਿਆਲ ਲਿਆਉਂਦਾ ਹੈ।
ਤੇ ਇਹੋ ਜਿਹੀ ਸੋਚ ਹੋਣੀ ਵੀ ਚਾਹੀਦੀ ਆ। ਜਿਹੋ ਜਿਹੀ ਤੁਹਾਡੀ ਸੋਚ ਹੋਵੇਗੀ, ਉਹੋ ਜਿਹੀ ਤੁਹਾਡੀ ਜ਼ਿੰਦਗੀ ਹੋਵੇਗੀ। ਸੋ ਸੋਚ ਨੂੰ ਹੀ ਪੱਕਾ ਕਰਨਾ ਜ਼ਰੂਰੀ ਹੈ, ਮਨ ਨੂੰ ਹੀ ਟਿਕਾਉਣਾ ਜ਼ਰੂਰੀ ਹੈ। ਮਨ ਟਿਕ ਗਿਆ ਤੇ ਸਭ ਕੁਛ ਸਹੀ ਹੋਣ ਲੱਗ ਪੈਂਦਾ ਹੈ, ਆਪਣੇ ਹਿਸਾਬ ਨਾਲ ਸਾਰਾ ਕੁਝ ਚੱਲਣ ਲੱਗ ਪੈਂਦਾ ਹੈ। ਮਨ ਟਿਕ ਗਿਆ, ਸਮਝ ਲਓ ਕਿ ਪਰਮਾਤਮਾ ਨੂੰ ਪਾ ਲਿਆ। ਸੋ ਪਰਮਾਤਮਾ ਨੂੰ ਪਾਉਣ ਲਈ ਥੋੜ੍ਹੀ ਮੁਸ਼ਕਲ ਆਉਂਦੀ ਹੈ, ਪਰ ਮਨ ਨੂੰ ਟਿਕਾਉਣਾ ਬਹੁਤ ਜ਼ਰੂਰੀ ਆ। ਜੇਕਰ ਅਸੀਂ ਸਮਝ ਜਾਈਏ ਕਿ ਉਹ ਮਾਲਕ ਹੈ, ਪਰਮਾਤਮਾ ਹੈ, ਜਿਹਨੇ ਸਾਨੂੰ ਇਸ ਦੁਨੀਆ 'ਤੇ ਭੇਜਿਆ ਹੈ, ਜਿਹਨੇ ਸਾਨੂੰ ਇਹ ਸਰੀਰ ਸਾਜਿਆ ਹੈ। ਸੋ ਦੇਖੋ ਕਿਵੇਂ ਉਹ ਮਾਲਕ ਨੇ ਕਿਰਪਾ ਕੀਤੀ ਹੈ, ਅਸੀਂ ਮਿਹਨਤ ਕਰ ਸਕਦੇ ਹਾਂ, ਅੰਗ ਪੈਰ ਪੂਰੇ ਸਾਡੇ ਬਣਾਏ ਆ। ਸੋ ਜੇਕਰ ਅੱਜ ਆਪਾਂ ਗੱਲ ਕਰਦੇ ਹਾਂ ਤੇ ਡਾਕਟਰ ਨੂੰ ਦੂਸਰਾ ਰੂਪ ਦਿੰਦੇ ਹਾਂ ਕਿ ਉਹ ਰੱਬ ਦਾ ਦੂਸਰਾ ਰੂਪ ਆ, ਪਰ ਉੱਥੇ ਲੱਖਾਂ ਕਰੋੜਾਂ ਰੁਪਈਆ ਖਰਚਿਆ ਜਾਂਦਾ ਤੇ ਤਾਂ ਕੋਈ ਅੰਗ ਪਾਇਆ ਜਾਂਦਾ। ਇੱਥੇ ਤੁਸੀਂ ਕਿੱਡਾ ਵੱਡਾ ਮਾਲਕ ਦਾ ਸ਼ੁਕਰਾਨਾ ਕਰ ਸਕਦੇ ਆ ਕਿ ਮਾਲਕਾ, ਤੈਂ ਸਾਨੂੰ ਫ੍ਰੀ ਵਿੱਚ ਇਹ ਸਭ ਕੁਛ ਸਾਜਿਆ ਹੈ, ਦਿੱਤਾ ਹੋਇਆ ਆ ਤੇ ਇਹ ਸਰੀਰ ਨੂੰ ਤੰਦਰੁਸਤੀ ਵੀ ਤੂੰ ਹੀ ਦੇ ਸਕਦਾ, ਕਿਉਂਕਿ ਬਣਾਉਣ ਵਾਲਾ ਵੀ ਤੂੰ ਹੀ ਹੈ।
ਜਦੋਂ ਇਹ ਸੋਚ ਬਣਾ ਲਈ ਤਾਂ ਫਿਰ ਤੁਹਾਨੂੰ ਦਵਾਈਆਂ ਦੀ ਜ਼ਰੂਰਤ ਨਹੀਂ ਪਵੇਗੀ, ਫਿਰ ਸਰੀਰ ਨੂੰ ਦੁੱਖ ਆਉਂਦਾ ਹੀ ਨਹੀਂ। ਜਦੋਂ ਅਸੀਂ ਇਹ ਇੱਕ ਵਿਸ਼ਵਾਸ ਰੱਖ ਲੈਂਦੇ ਹਾਂ ਕਿ ਉਹ ਮਾਲਕ ਆਪਣੇ ਆਪ ਇਹ ਦੁੱਖ ਜੋ ਆਇਆ ਦੂਰ ਕਰੇਗਾ। ਸੋ ਇੱਕ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਆ। ਵਿਸ਼ਵਾਸ ਦੇ ਸਿਰ 'ਤੇ ਹੀ ਤੁਸੀਂ ਉਹ ਪਰਮਾਤਮਾ ਨਾਲ ਮਿਲਾਪ ਕਰ ਸਕਦੇ ਆ ਤੇ ਇਹ ਦੁੱਖਾਂ ਨੂੰ ਹਰਾ ਸਕਦੇ ਆ। ਸੋ ਪਰਮਾਤਮਾ ਨੂੰ ਮਨਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਸੋ ਪਰਮਾਤਮਾ ਨਾਲ ਆ ਤਾਂ ਫਿਰ
ਉਹ ਰਸਤੇ ਆਸਾਨ ਹੋ ਜਾਂਦੇ ਆ ਜੋ ਸਾਨੂੰ ਮੁਸ਼ਕਲ ਲੱਗਦੇ ਆ। ਸੋ ਕਈ ਵਾਰ ਅਸੀਂ ਸੋਚਦੇ ਹਾਂ ਕਿ ਏਡੀ ਵੱਡੀ ਮੁਸ਼ਕਲ ਆ ਗਈ, ਇਹਦਾ ਕੋਈ ਵੀ ਹੱਲ ਨਹੀਂ, ਤੇ ਅਸੀਂ ਅੱਖੀਂ ਦੇਖਦੇ ਵੀ ਆ ਕਿ ਪਤਾ ਹੀ ਨਹੀਂ ਲੱਗਦਾ ਕਦ ਕਿੱਧਰ ਦੀ ਉਹ ਪਰਮਾਤਮਾ ਨੇ ਰਸਤਾ ਬਣਾ ਦਿੱਤਾ, ਸਹਾਇਤਾ ਕਰ ਦਿੱਤੀ। ਸੋ ਇਹ ਹੈ ਮਾਲਕ ਦੀ ਕਿਰਪਾ। ਸੋ ਅੱਜ ਦਾ ਵਿਸ਼ਾ ਹੈ ਕਿ ਉੱਚੀ ਉੱਚੀ ਭੁੱਬਾਂ ਮਾਰ ਰੋਣ ਲੱਗ ਪੈਣਾ। ਸੋ ਇਬਾਦਤ ਕਰਦੇ ਸਮੇਂ ਜਾਂ ਮਾਲਕ ਦੀ ਜਿੱਥੇ ਗੱਲ ਹੁੰਦੀ ਹੋਵੇ ਤੇ ਇਸ ਤਰ੍ਹਾਂ ਹੁੰਦੀ ਕਿਉਂ ਹੈ? ਸੋ ਆਪਾਂ ਇਸ ਗੱਲ ਨੂੰ ਅੱਜ ਸਮਝਣਾ ਹੈ ਜੀ। ਕੁਝ ਕਮੈਂਟਾਂ ਵੀ ਦੱਸ ਦਿੰਦੇ ਹਾਂ ਜੀ। ਸੋ ਬਾਕੀ ਨਵਾਂ ਸਾਲ ਹੈ, ਉਮੀਦ ਕਰਦੇ ਹਾਂ ਕਿ ਕੱਲ੍ਹ ਵੀ ਨਵਾਂ ਸਾਲ ਤੁਸੀਂ ਆਪਣੇ ਮਾਲਕ ਦੇ ਨਾਲ ਮਨਾਇਆ ਹੋਵੇਗਾ। ਅੱਜ ਦੀ ਰਾਤ, ਅੱਜ ਤੋਂ ਸ਼ੁਰੂਆਤ ਮਾਲਕ ਦੇ ਨਾਲ ਕਰਨੀ ਸ਼ੁਰੂ ਕਰ ਦਿਓ ਕਿ ਆਹ ਸਾਲ ਅਸੀਂ ਦੱਬ ਕੇ ਮਿਹਨਤ ਕਰਨੀ ਆ, ਨਾਮ ਸਿਮਰਨਾ ਹੈ, ਕਿਉਂਕਿ ਜਿੰਨੀ ਨਾਮ ਦੀ ਕਮਾਈ ਅਕਾਊਂਟ ਵਿੱਚ ਜੁੜੇਗੀ, ਮਾਲਕ ਦੇ ਖਾਤੇ 'ਤੇ ਸਾਡੀ ਇਹ ਮਿਹਨਤ ਚੜ੍ਹੇਗੀ। ਮਾਲਕ ਕਿਉਂਕਿ ਹਰ ਰੋਜ਼ ਦਾ ਹਿਸਾਬ ਰੱਖਦਾ ਹੈ ਕਦ ਅਸੀਂ ਕਿੱਥੇ ਕਿਹੜਾ ਚੰਗਾ ਅਤੇ ਕਿਹੜਾ ਮਾੜਾ ਕਰਮ ਕੀਤਾ ਹੈ, ਉਹ ਨਾਲ ਦੀ ਨਾਲ ਲਿਖਿਆ ਜਾਂਦਾ ਹੈ। ਸੋ ਕੋਸ਼ਿਸ਼ ਕਰੋ ਕਿ ਨਾਮ ਦੀ ਕਮਾਈ ਕਰੀਏ, ਚੰਗੇ ਕਰਮ ਕਰੀਏ, ਤਾਂ ਕਿ ਸਾਡਾ ਜਿਹੜਾ ਮਾਲਕ ਦੇ ਘਰ ਅਸੀਂ ਖੋਲ੍ਹਿਆ ਹੋਇਆ ਆ, ਸੋ ਉਹ ਖਾਤੇ 'ਤੇ ਸਾਡੇ ਨਾਮ ਦੀ ਕਮਾਈ ਚੜ੍ਹੇ ਅਤੇ ਉਹ ਨਾਮ ਦੀ ਕਮਾਈ ਨਾਲ ਅਸੀਂ ਦੁਨਿਆਵੀ ਸੁੱਖ ਵੀ ਮਾਣ ਸਕੀਏ। ਸੋ ਜਿੰਨੀ ਖਾਤੇ ਵਿੱਚ ਨਾਮ ਦੀ ਕਮਾਈ ਹੋਵੇਗੀ, ਜਿੰਨੀ ਤੁਸੀਂ ਸੇਵਾ ਕਰੋਗੇ, ਉਨੀਆਂ ਹੀ ਸਹੂਲਤਾਂ ਤੁਸੀਂ ਇਹ ਦੁਨਿਆਵੀ ਪਾ ਸਕਦੇ ਆ ਜੀ। ਸੋ ਇਹੀ ਫਰਕ ਹੈ ਕਿ ਦਿਨ ਜੇਕਰ ਫੇਰਨੇ ਆ ਤੇ ਨਾਮ ਦੀ ਕਮਾਈ ਦੱਬ ਕੇ ਕਰ ਲਓ, ਚੰਗੇ ਕਰਮ ਕਰ ਲਓ, ਤੁਹਾਨੂੰ ਇਹਦਾ ਰਿਜ਼ਲਟ ਜ਼ਰੂਰ ਮਿਲੇਗਾ, ਫਿਕਰ ਨਾ ਕਰੋ। ਸੇਵਾ ਕਰਕੇ, ਸਿਮਰਨ ਕਰਕੇ ਕਦੇ ਵੀ ਮਨ ਵਿੱਚ ਫਿਕਰ ਨਹੀਂ ਰੱਖਣਾ ਕਿ ਇਹ ਵਿਅਰਥਾ ਜਾਣਾ, ਇਹ ਵਿਅਰਥਾ ਸਮਾਂ ਕਦੇ ਵੀ ਨਹੀਂ ਜਾਣਾ। ਸੋ ਇਹਦੇ ਨਾਲ ਤੁਹਾਡੀ ਹੈਲਪ ਹੀ ਹੋਣੀ ਹੈ ਜੀ। ਸੋ ਕੱਲ੍ਹ ਪਰਸੋਂ ਤੋਂ ਮੈਸੇਜ ਕਾਫੀ ਆ ਰਹੇ ਆ ਜੀ, ਸਾਰਿਆਂ ਨੇ ਹੀ ਹੈਪੀ ਨਿਊ ਈਅਰ ਲਿਖ ਕੇ ਭੇਜਿਆ ਹੈ ਜੀ, ਸੇਮ ਟੂ you. ਸੋ ਮਾਲਕ ਆਪ ਸਭ ਨੂੰ ਵੀ ਹਮੇਸ਼ਾ ਖੁਸ਼ ਰੱਖੇ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਸੋ ਜਿਸ ਤਰ੍ਹਾਂ ਇਸ ਵਕਤ ਤੁਸੀਂ ਇਹ ਚੰਗਾ ਕਰਮ ਕਰ ਰਹੇ ਹੋ, ਇਸੇ ਤਰ੍ਹਾਂ ਤੁਸੀਂ ਸਮਾਂ ਕੱਢਦੇ ਰਹੋ ਮਾਲਕ ਲਈ, ਇਹ ਨਾਮ ਦੀ ਕਮਾਈ ਜੁੜਦੀ ਰਹੇ ਤੇ ਉਹ ਮਾਲਕ ਦੇ ਘਰੋਂ ਤੁਸੀਂ ਖੁਸ਼ੀਆਂ ਦੁਆਵਾਂ ਮੰਗਦੇ ਰਹੋ ਤੇ ਉਹ ਤੁਹਾਨੂੰ ਦਾਤਾਂ ਦਿੰਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਦੀਵਾਲੀ ਵਾਲੀ ਰਾਤ ਚਿਰਾਗ ਵੀ ਬਦਲ ਦਿੱਤੇ ਸੀ ਤੇ ਨਾਲ ਕੱਚੀ ਲੱਸੀ ਨਾਲ ਇਸ਼ਨਾਨ ਕਰਕੇ ਪ੍ਰਸ਼ਾਦ ਦਾ ਵੀ ਭੋਗ ਲਗਾ ਦਿੱਤਾ ਸੀ। ਬਹੁਤ ਵਧੀਆ ਗੱਲ ਹੈ ਜੀ, ਜੋ ਅਰਦਾਸ ਕਹਿੰਦੇ ਕਿ ਅਸੀਂ ਨਾਲ ਅਰਦਾਸ ਵੀ ਕੀਤੀ ਸੀ। ਸੋ ਬਹੁਤ ਵਧੀਆ ਹੈ ਜੀ, ਆਪਣੇ ਹਿਸਾਬ ਦੇ ਨਾਲ ਮਨ ਨੂੰ ਟਿਕਾ ਕੇ ਅਰਦਾਸ ਬੇਨਤੀ ਕਰ ਲੈਂਦੇ ਹੋ ਤੇ ਉਹ ਉਸ ਦੇ ਹਿਸਾਬ ਦੀ ਅਰਦਾਸ ਬੇਨਤੀ ਮਾਲਕ ਵੀ ਕਬੂਲ ਕਰ ਲੈਂਦਾ ਹੈ। ਸੋ ਕਈ ਵਾਰ ਅਣਜਾਣ ਹੁੰਦਾ ਹੈ ਇਨਸਾਨ, ਸਮਝ ਨਹੀਂ, ਪਰ ਮਨ ਸਾਫ਼ ਹੈ ਤੇ ਉਹ ਮਨ ਦੀਆਂ ਰਮਜ਼ਾਂ ਨੂੰ ਸਮਝਦੇ ਨੇ। ਇੱਕ ਹੁੰਦਾ ਹੈ ਕਿ ਜਾਣ ਬੁੱਝ ਕੇ ਗਲਤੀ ਕਰਨੀ, ਸੋ ਉਹ ਗਲਤੀ ਮੰਨੀ ਜਾਂਦੀ। ਜੋ ਅਣਜਾਣੇ ਵਿੱਚ ਕੋਈ ਗਲਤੀ ਹੋ ਜਾਣੀ, ਉਹਨੂੰ ਬਖਸ਼ ਦਿੰਦੇ ਨੇ।
ਤੇ ਬਾਕੀ ਮਨ ਸਾਫ਼ ਹੋਣਾ ਚਾਹੀਦਾ। ਜੇਕਰ ਗਲਤੀ ਤੁਹਾਡੇ ਤੋਂ ਹੋ ਵੀ ਜਾਂਦੀ ਹੈ, ਮਨ ਸਾਫ਼ ਹੈ ਤੇ ਉਹ ਮਾਲਕ ਉਹ ਗਲਤੀਆਂ ਨੂੰ ਆਪਣੇ ਆਪ ਮਾਫ ਕਰ ਦਿੰਦਾ ਹੈ, ਕਿਉਂਕਿ ਉਹ ਜਾਣੀ ਜਾਣ ਹੈ ਕਿ ਇਸ ਇਨਸਾਨ ਦੇ ਮਨ ਵਿੱਚ ਕੋਈ ਵੀ ਇਹੋ ਜਿਹੀ ਸੋਚ ਨਹੀਂ ਸੀ ਜਾਂ ਫਿਰ ਇਹਨੇ ਜਾਣ ਕੇ ਕੋਈ ਗਲਤੀ ਨਹੀਂ ਕੀਤੀ। ਸੋ ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ। ਮਨ ਸਾਫ਼ ਹੈ ਤੇ ਉਹ ਆਪਣੇ ਆਪ ਤੁਹਾਡੇ ਰਸਤੇ ਆਸਾਨ ਕਰਦੇ ਜਾਣਗੇ, ਚਾਹੇ ਤੁਹਾਡੇ ਤੋਂ ਕੋਈ ਭੁੱਲ ਗਲਤੀ ਵੀ ਹੋ ਜਾਂਦੀ ਹੈ। ਸੋ ਇਹ ਹੈ ਮਾਲਕ ਦੀ ਕਿਰਪਾ। ਸੋ ਮਾਲਕ ਦੀ ਕਿਰਪਾ ਦੇ ਨਾਲ ਇਹ ਸਭ ਕੁਛ ਸਹੀ ਹੋ ਜਾਂਦਾ ਹੈ ਜੀ। ਸੋ ਅਰਦਾਸ ਕਰੋ, ਆਪਣੇ ਹਿਸਾਬ ਨਾਲ ਕਰ ਲਓ ਜਿੱਦਾਂ ਤੁਹਾਡਾ ਮਨ ਕਰਦਾ ਹੈ। ਬਾਕੀ ਅਰਦਾਸ ਕਰਕੇ ਜੇਕਰ ਮਨ ਵਿੱਚ ਕੋਈ ਡਰ ਨਾ ਆਵੇ, ਤੁਸੀਂ ਸੋਚੋ ਕਿ ਅਸੀਂ ਸਹੀ ਬੋਲਿਆ, ਜੋ ਵੀ ਬੋਲਿਆ, ਕੋਈ ਵੀ ਡਰ ਨਹੀਂ ਆ, ਮਾਲਕ ਜਾਣੀ ਜਾਣ ਹੈ, ਤਾਂ ਸਮਝ ਲੈਣਾ ਉਹ ਅਰਦਾਸ ਤੁਹਾਡੀ ਕਬੂਲ ਹੀ ਕਬੂਲ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਵਿਸ਼ਾ ਹੈ ਕਿ ਜਦੋਂ ਇਬਾਦਤ ਕਰਦੇ ਹੋ ਜਾਂ ਕਿਤੇ ਵੈਸੇ ਹੀ ਕਿਸੇ ਦੇ ਮੂੰਹ 'ਚੋਂ ਆਪਣੇ ਮੁਰਸ਼ਿਦ ਦਾ ਨਾਮ ਸੁਣ ਲੈਂਦੇ ਹੋ ਤੇ ਅਚਾਨਕ ਹੀ ਸਰੀਰ ਨੂੰ ਕੁਛ ਮਹਿਸੂਸ ਹੁੰਦਾ ਹੈ, ਜਿਵੇਂ ਕਿ ਝੁਣ ਝੁਣੀ ਆਉਂਦੀ ਹੈ ਤੇ ਮਨ ਕਰਦਾ ਹੈ ਕਿ ਉੱਚੀ ਉੱਚੀ ਰੋਵਾਂ। ਜਦੋਂ ਆਪਣੇ ਉਹ ਦਿਨ ਯਾਦ ਆਉਂਦੇ ਆ ਕਿ ਮੇਰੇ ਮਾਲਕ ਨੇ ਕਿੱਥੇ ਮੇਰੀ ਬਾਂਹ ਫੜੀ ਸੀ ਤੇ ਮੈਂ ਕਿਹਨਾਂ ਮੁਸ਼ਕਲਾਂ 'ਚੋਂ ਨਿਕਲ ਕੇ ਇੱਥੇ ਤੱਕ ਆਇਆ ਹਾਂ। ਜਦੋਂ ਅਸੀਂ ਉਹਨਾਂ ਦੀ ਮਹਿਮਾ ਸੁਣਦੇ ਹਾਂ ਤੇ ਮਨ ਕਰਦਾ ਹੈ ਕਿ ਉੱਚੀ ਉੱਚੀ ਭੁੱਬਾਂ ਮਾਰ ਰੋਈਏ। ਭੁੱਬ ਮਾਰਨ ਦੇ ਨਾਲ ਕਈ ਰਸਤੇ ਖੁੱਲ੍ਹ ਜਾਂਦੇ ਨੇ
ਤੇ ਉਸ ਸੱਚੇ ਮੁਰਸ਼ਿਦ ਦੇ ਨਾਲ ਰੂਹ ਦਾ ਮਿਲਾਪ ਹੋ ਜਾਂਦਾ ਹੈ, ਕਿਉਂਕਿ ਅਸੀਂ ਇਹਨਾਂ ਅੱਖਾਂ ਦੇ ਨਾਲ ਉਸ ਸਮੇਂ ਉਹ ਪਰਮਾਤਮਾ ਨੂੰ ਨਹੀਂ ਦੇਖ ਪਾਉਂਦੇ, ਪਰ ਇਹ ਜੋ ਮਨ ਦੀਆਂ ਅੱਖਾਂ ਹੈ, ਆਤਮਾ ਹੈ, ਉਹ ਉਸ ਸੱਚੇ ਮੁਰਸ਼ਿਦ ਨੂੰ, ਪਰਮਾਤਮਾ ਨੂੰ ਪਹਿਚਾਨ ਲੈਂਦੀਆਂ ਹੈ ਤੇ ਉਸ ਸਮੇਂ ਫਿਰ ਭੁੱਬ ਨਿਕਲਦੀ ਆ ਤੇ ਭੁੱਬਾਂ ਮਾਰ ਮਾਰ ਇਨਸਾਨ ਉਹ ਪਰਮਾਤਮਾ ਦੀ ਯਾਦ ਵਿੱਚ ਰੋਂਦਾ ਹੈ। ਤੇ ਇਹ ਸਭ ਤੋਂ ਵੱਡਾ ਸੰਕੇਤ ਹੈ ਅਸਲ ਮਾਲਕ ਦੀ ਕਿਰਪਾ ਦਾ, ਕਿਉਂਕਿ ਜਿਹਦੀ ਆਤਮਾ ਉਹ ਪਰਮਾਤਮਾ ਲਈ ਰੋ ਪਵੇ ਤੇ ਮਨ ਵਿੱਚੋਂ ਇਹ ਹੀ ਦੁਆ ਨਿਕਲੇ ਕਿ ਮੇਰਾ ਮਾਲਕ ਹੀ ਸਭ ਕੁਛ ਆ, ਹੋਰ ਸਭ ਰਿਸ਼ਤੇ ਝੂਠ ਦੇ ਆ, ਇੱਕ ਇਹ ਸੱਚਾਈ ਹੈ, ਤਾਂ ਸਮਝ ਲੈਣਾ ਕਿ ਉਸ ਰੂਹ ਦੇ ਉੱਤੇ ਉਸ ਮਾਲਕ ਦਾ ਪਹਿਰਾ ਹੋ ਗਿਆ ਹੈ, ਉਸ ਮਾਲਕ ਦੀ ਕਿਰਪਾ ਹੋ ਗਈ ਹੈ। ਸੋ ਇਹ ਬਹੁਤ ਵੱਡੇ ਸੰਕੇਤ ਹੁੰਦੇ ਨੇ। ਨਾਲ ਅੱਖਾਂ 'ਚੋਂ ਪਾਣੀ ਆਉਣਾ ਤੇ ਅੱਖਾਂ ਪਾਕ ਪਵਿੱਤਰ, ਜਦੋਂ ਮਾਲਕ ਆਉਂਦਾ ਹੈ ਸਾਫ਼ ਅੱਖਾਂ ਨੂੰ ਕਰ ਜਾਂਦਾ ਹੈ। ਜੋ ਉਹਦੀ ਯਾਦ ਵਿੱਚ ਹੰਝੂ ਵਹਿ ਜਾਂਦੇ ਨੇ, ਉਹਨਾਂ ਦੇ ਨਾਲ ਇਹ ਅੱਖਾਂ ਦੀ ਸਫਾਈ ਹੋ ਜਾਂਦੀ ਹੈ ਜੀ। ਤਾਂ ਫਿਰ ਇੱਕ ਉਹ ਗੁਣ ਮਿਲ ਜਾਂਦਾ ਹੈ ਉਸ ਇਨਸਾਨ ਨੂੰ ਜਿਹੜਾ ਸੇਵਾ ਕਰਨ ਵਾਲਾ ਹੈ, ਜਿਹਦੀਆਂ ਅੱਖਾਂ ਸਾਫ਼ ਹੋ ਜਾਂਦੀਆਂ, ਉਹ ਫਿਰ ਹਰ ਇੱਕ ਬੰਦੇ ਨੂੰ ਦੇਖ ਕੇ ਹੀ ਦੱਸ ਦਿੰਦਾ ਹੈ ਕਿ ਇਹ ਇਨਸਾਨ ਕਿਹੋ ਜਿਹਾ ਹੈ। ਸੋ ਕਿਉਂਕਿ ਉਹ ਸੋਚਣੀ ਤੇ ਪਰਖਣੀ ਵਿੱਚ ਬਹੁਤ ਵੱਡਾ ਫਰਕ ਉਸ ਇਨਸਾਨ ਦੇ ਆ ਜਾਂਦਾ ਜਦੋਂ ਉਹਦੇ 'ਤੇ ਅਸਲ ਮਾਲਕ ਦੀ ਕਿਰਪਾ ਹੋ ਜਾਂਦੀ ਹੈ ਤੇ ਉਹ ਫਿਰ ਹਰ ਇੱਕ ਨੂੰ ਪਹਿਚਾਨ ਲੈਂਦਾ ਤੇ ਛੇਤੀ ਕਿਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ। ਸੋ ਇਹ ਉਸ ਪਰਮਾਤਮਾ ਦੀਆਂ ਨਿਸ਼ਾਨੀਆਂ ਹੈ ਨਾਲ ਹੋਣ ਦੀਆਂ ਜੀ। ਸੋ ਅੱਖਾਂ ਦੇ ਵਿੱਚੋਂ ਪਾਣੀ ਆ ਜਾਣਾ, ਭੁੱਬਾਂ ਮਾਰ ਉਹਦੀ ਯਾਦ ਵਿੱਚ ਰੋਣਾ। ਸੋ ਬਹੁਤ ਜਨਮਾਂ ਤੋਂ ਵਿਛੜੀ ਰੂਹ ਜਦੋਂ ਆਪਣੇ ਮੁਰਸ਼ਿਦ ਦੇ ਨਾਲ ਮਿਲਦੀ ਹੈ ਤਾਂ ਫਿਰ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਨੇ ਤੇ ਭੁੱਬਾਂ ਮਾਰ ਇਨਸਾਨ ਰੋਂਦਾ ਹੈ ਕਿ ਕਿੰਨੇ ਜਨਮਾਂ ਤੋਂ ਵਿਛੜੇ ਅੱਜ ਅਸੀਂ ਆਪਣੇ ਮੁਰਸ਼ਿਦ ਦੇ ਨਾਲ ਮਿਲ ਰਹੇ ਹਾਂ, ਕਿਉਂਕਿ ਆਤਮਾ ਜੋ ਹੈ ਉਹ ਪਰਮਾਤਮਾ ਨੂੰ ਬਹੁਤ ਜਲਦ ਪਹਿਚਾਨ ਲੈਂਦੀ ਹੈ। ਇਨਸਾਨ ਜੋ ਇਹ ਮਿੱਟੀ ਦਾ ਬੁੱਤ ਹੈ, ਇਹਨੂੰ ਇੰਨੀ ਸਮਝ ਨਹੀਂ, ਪਰ ਜਿੰਨੀ ਆਤਮਾ ਨੂੰ ਸਮਝ ਹੁੰਦੀ ਹੈ। ਸੋ ਵੀਡੀਓ ਤਾਂ ਕਾਫੀ ਲੰਬੀ ਹੋ ਜਾਣੀ ਆ, ਆਪਾਂ ਇੱਥੇ ਹੀ ਅੱਜ ਛੇਤੀ ਵੀਡੀਓ ਸਮਾਪਤ ਕਰ ਦੇਣੀ ਹੈ ਜੀ। ਸੋ ਇਹ ਨਵਾਂ ਸਾਲ ਖੁਸ਼ੀਆਂ ਦੇ ਨਾਲ ਮਨਾਓ, ਪਰਿਵਾਰ ਦੇ ਨਾਲ ਬੈਠ ਕੇ ਮਨਾਓ ਤੇ ਉਹ ਮਾਲਕ ਲਈ ਸਮਾਂ ਜ਼ਰੂਰ ਕੱਢੋ ਜੀ। ਸੋ ਬਾਕੀ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।